ਰਹਿਣਾ ਤੇ ਜਿਨ੍ਹਾਂ ਦੇ ਸਨਮਾਨ 'ਚ ਆਪਾਂ ਸਹਿਮਾ ਛੱਡ ਕੇ ਆਏ ਆ, ਉਹਦੇ ਵਿੱਚ ਸਨਮਾਨ ਨੂੰ ਵੀ ਜਿਹੜਾ ਹੈਗਾ ਉਹ ਠੇਸ ਪਹੁੰਚਦੀ ਹੈ। ਆਪਾਂ ਭਾਈ ਸਾਹਿਬ ਸਿੰਘ ਜੀ ਸੋ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਪਵਿੱਤਰ ਹਜ਼ੂਰੀ ਸਜੇ ਧੰਨ ਧੰਨ ਦਸਮ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ।
ਉਹਨਾਂ ਨਹੀਂ ਹੋਣਾ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਤੋਂ ਆਪਾਂ ਇਸ ਦਰਬਾਰ ਹਾਲ ਦੇ ਵਿੱਚ, ਗੁਰੂ ਘਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਕੀਰਤਨਾ ਕੀਰਤਨ ਸਾਨੂੰ ਸਰਵਣ ਕਰਾਇਆ। ਬਹੁਤ ਹੀ ਆਨੰਦਮਈ ਰਸਮਈ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਆਪੇ ਆਪਾਂ ਬਹੁਤ ਇੰਤਜ਼ਾਰ ਦੇ ਵਿੱਚ ਸੀ ਲੰਬੇ ਸਮੇਂ ਤੋਂ ਕਿ ਪੰਜਾਬ ਦੇ ਵਿੱਚ ਇਸ ਵਾਰੀ ਸਮਾਂ ਬਣਿਆ, ਜਿਹੜਾ ਕਿ ਕੋਈ ਸਮਾਂ ਆਪਾਂ ਦੇਖਦੇ ਹਾਂ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਮੰਜੀ ਸਾਹਿਬ ਦੀਵਾਨ ਹਾਲ 'ਚ ਬੋਲਦੇ ਸੀ, ਧਰਮ ਯੁੱਧ ਮੋਰਚਾ ਲੱਗਾ ਸੀ, ਤਾਂ ਉਸ ਵਕਤ ਸੰਗਤਾਂ ਦੇ ਜਜ਼ਬਾਤ ਕਿਸ ਤਰ੍ਹਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਫੈਲਦੇ ਸਨ। ਅਤੇ ਸ਼ਹੀਦ ਭਾਈ ਅਮਰੀਕ ਸਿੰਘ ਜਿਹੜੇ ਕਿ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਸਨ, ਜਦੋਂ ਉਹ ਬੋਲਦੇ ਸਨ ਤਾਂ ਉਸ ਮੰਜੀ ਸਾਹਿਬ ਦੀਵਾਨ ਦੇ ਹਾਲ ਦੇ ਵਿੱਚ ਜੈਕਾਰੇ ਬੋਲ ਉੱਠਦੇ ਸਨ। ਅੱਜ ਉਹੀ ਜੋਸ਼ ਆਪਾਂ ਨੂੰ ਦੁਬਾਰਾ ਪੰਜਾਬ ਦੇ ਇਸ ਇਤਿਹਾਸ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ ਆਪਾਂ ਨੂੰ ਫਿਰ ਉਹ ਦਿਸਣ ਨੂੰ ਆਪਣਾ ਨੂੰ ਚਿਹਰੇ ਮਿਲੇ ਨੇ। ਉਹ।
ਇਹ ਬਾਤ ਬੋਲੀ ਤਾਂ ਰਾਜ ਦੇ ਮੈਨੂੰ ਕਹਿੰਦੇ ਖਾਲਸਾ, ਕਹਿੰਦੇ ਆਪਾਂ ਨੂੰ ਇੱਕ ਜਣੇ ਨੂੰ ਬੋਲਣ ਦਾ ਟਾਈਮ ਮਿਲਣਾ ਹੈ, ਕਿ ਤੁਸੀਂ ਬੋਲੋ ਕਿ ਮੈਂ ਮੈਂ ਕਿਹਾ ਮੈਂ ਹੀ ਬੋਲਦੀ ਹਾਂ। ਫਿਰ ਮੈਂ ਉੱਥੇ ਸਾਰੀ ਆਪਣੀ ਹਿਸਟਰੀ, ਜੋ ਪੰਜਾਬ 'ਚ ਹੋਇਆ, ਜੋ ਸਿੰਘ ਸ਼ਹੀਦ ਹੋਏ, ਸਭ ਦੇ ਬਾਰੇ ਫਿਰ ਮੈਂ ਦੱਸਿਆ, ਪ੍ਰੋਫੈਸਰ ਸਾਹਿਬ ਬਾਰੇ ਵੀ ਦੱਸਿਆ। ਸੋ ਹੁਣ ਇਹ ਬਹੁਤ ਖੁਸ਼ੀ ਹੋਈ ਹੈ ਸਰਬਜੀਤ ਸਿੰਘ, ਕਿਉਂਕਿ ਸ਼ਹੀਦਾਂ ਦੀ ਜਿਹੜੀ ਰੂਹ ਹੈ ਉਹ ਹਰ ਵੇਲੇ ਸਾਡੇ ਸਾਥ ਰਹਿੰਦੀ ਹੈ। ਬਹੁਤ ਅਰਦਾਸਾਂ ਕੀਤੀਆਂ ਕਿ ਸੱਚੇ ਪਾਤਸ਼ਾਹ ਸਰਬਜੀਤ ਜਿੱਤ ਜਾਏ, ਉਹ ਸਾਡਾ ਬੇਟਾ ਅੰਮ੍ਰਿਤਪਾਲ ਜਿੱਤ ਜਾਏ, ਜਿਸ ਦਾ ਕੋਈ ਕਸੂਰ ਨਹੀਂ। ਉਹ ਸਾਰਾ ਕੁਝ, ਪਰ ਇਹ ਲੋਕ ਸੰਵਿਧਾਨ ਨੂੰ ਨਹੀਂ ਮੰਨਦੇ। ਜਿਵੇਂ ਫੰਡਾਮੈਂਟਲ ਰਾਈਟਸ ਨੇ, ਉਹਦੇ ਵਿੱਚ ਰਾਈਟ ਟੂ ਲਿਵ, ਜਿਉਣ ਦਾ ਅਧਿਕਾਰ ਹੈ, ਪਰ ਛੱਬੀ ਜਨਵਰੀ ਨੂੰ ਜਦੋਂ ਸੰਵਿਧਾਨ ਲਾਗੂ ਹੁੰਦਾ ਹੈ, ਉਦੋਂ ਹੀ ਪ੍ਰੋਫੈਸਰ ਸਾਹਿਬ ਦਾ ਝੂਠਾ ਮੁਕਾਬਲਾ ਬਣਾਇਆ ਜਾਂਦਾ।
ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾਭੇ ਦੀ ਜੇਲ੍ਹ ਦੇ ਅੰਦਰ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਸੀ। ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਮੈਂ ਅੱਜ ਵੀ ਤਕਰੀਬਨ ਆਪਣੀ ਗੱਡੀ ਵਿੱਚ ਇੱਕ ਅੱਧੀ ਕਿਤਾਬ ਜ਼ਰੂਰ ਰੱਖਦਾ। ਮੈਂ ਕੰਬਲ ਵਿਛਾਉਣਾ, ਘਾਹ ਲੱਕੜਾਂ ਦੇ ਉੱਤੇ ਪੜ੍ਹਨ ਲੱਗ ਜਾਣਾ। ਇੱਕ ਹਿੰਦੂ ਵੀਰ ਜਿਹੜਾ ਕਿਸੇ ਕਤਲ ਕੇਸ ਵਿੱਚ ਜੇਲ੍ਹ ਦੇ ਅੰਦਰ ਬੰਦ ਸੀ, ਉਹ ਅਕਸਰ ਹੀ ਮੇਰੇ ਕੋਲ ਆਉਂਦਾ ਤੇ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ। ਇੱਕ ਦਿਨ ਉਹਨੇ ਇੱਕ ਅਜੀਬ ਕਿਸਮ ਦੀ ਗੱਲ ਕੀਤੀ। ਮੈਨੂੰ ਕਹਿਣ ਲੱਗਿਆ ਕਿ ਤੁਸੀਂ ਬਹੁਤ ਦਮ ਗਜੇ ਮਾਰਦੇ ਹੋ ਕਿ ਜਿਹਨੇ ਵੀ ਅਕਾਲ ਤਖਤ ਢਾਇਆ, ਉਹ ਖਾਲਸਾ ਪੰਥ ਨੇ ਜਿਉਂਦਾ ਨਹੀਂ ਛੱਡਿਆ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਸਤਵੰਤ ਸਿੰਘ ਜੀ, ਸ਼ਹੀਦ ਭਾਈ ਕੇਹਰ ਸਿੰਘ ਜੀ, ਜਿਨ੍ਹਾਂ ਦੀ ਸੋਚ ਨੂੰ ਸਮਰਪਿਤ ਹੋ ਕੇ ਦਸਮ ਪਾਤਸ਼ਾਹ ਦੀ ਧਰਤੀ ਗੁਰਦੁਆਰਾ ਰੇੜੂ ਸਾਹਿਬ ਦੀ ਸੰਗਤ ਜਿੰਨੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਤੇ ਸਤਿਕਾਰ ਦੇ ਵਿੱਚ ਜੁੜ ਕੇ ਬੈਠੇ ਨੇ, ਅੰਦਰੋਂ ਮਹਾਰਾਜ ਨੂੰ ਸੀਸ ਨਵਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਸਿੱਖ ਕੌਮ ਦੇ ਅੰਦਰ ਖੁਸ਼ੀ ਦੀ ਲਹਿਰ ਪੈਦਾ ਕੀਤੀ। ਫਰੀਦਕੋਟ ਦੀ ਧਰਤੀ ਤੋਂ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਲਖਤੇ ਜਿਗਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਖਡੂਰ ਸਾਹਿਬ ਦੀ ਧਰਤੀ ਤੋਂ ਨੌਜਵਾਨ ਦਿਲਾਂ ਦੀ ਧੜਕਣ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸਮੁੱਚੇ ਸਿੱਖ ਜਗਤ ਦੇ ਨਿੱਘੇ ਸਹਿਯੋਗ ਤੇ ਅਸੀਸਾਂ ਸਦਕਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਗੁਰਬਾਣੀ ਦਾ ਪਵਿੱਤਰ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ।
ਮੇਰੇ ਮਾੜਾ ਪਿੱਛੇ ਕੈਮਰਾ ਕਰੋ।
ਬੇਟਾ, ਮਾੜਾ ਜਿਹਾ ਸਾਈਡ ਤੇ ਕਰੀ।
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ। ਸਾਹਮਣੇ ਦੇਖ ਕੇ ਜੀ।
ਸਾਹਮਣੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਆ, ਇਹ ਬੜੀ ਪਾਕ ਪਵਿੱਤਰ ਧਰਤੀ ਆ, ਇਹ ਗੁਰੂ ਸਾਹਿਬ ਦੀ ਛੋਹ ਪ੍ਰਾਪਤ। ਤੇ ਦੂਸਰਾ ਤੁਹਾਡੇ ਸੰਗਤਾਂ ਦਾ ਧੰਨਵਾਦੀ ਹਾਂ ਬਹੁਤ, ਇਹ ਮਹਾਂਪੁਰਸ਼ਾਂ ਦਾ, ਜਿਹਨੇ ਸੰਗਤਾਂ ਦੇ ਸੰਗਤਾਂ ਇਹ ਇਲਾਕੇ ਦੇ ਜਥੇਦਾਰਾਂ ਦਾ, ਵੱਖ ਵੱਖ ਪਾਰਟੀਆਂ ਤੋਂ ਆਏ ਲੀਡਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ। ਅਸੀਂ ਤੁਹਾਡੇ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਜਿਹੜੀ ਇਹ ਜਿੱਤ ਹੈ, ਇਹ ਕੌਮ ਦੀ ਜਿੱਤ। ਇਹ ਕੌਮ ਨੇ ਇਹਦੇ 'ਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ, ਬੀਬੀਆਂ, ਹਰੇਕ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੰਸਾਰ 'ਚ ਜਿੱਥੇ ਵੀ ਕੋਈ ਸਿੱਖ ਵਸਦਾ ਸੀ, ਜਿੱਥੇ ਵੀ ਕੋਈ ਪੰਜਾਬ ਨੂੰ ਪਿਆਰ ਕਰਨ ਵਾਲਾ ਵਸਦਾ ਸੀ, ਉਹਨਾਂ ਨੇ ਸਾਰਿਆਂ ਨੇ ਆਪਣਾ ਆਪਣੀ ਸਮਰੱਥਾ ਤੋਂ ਵੱਧ ਕੇ ਉਹ 'ਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਠੀਕ ਹੈ ਕਿ ਖਡੂਰ ਸਾਹਿਬ ਦੇ ਫਰੀਦਕੋਟ ਦੇ ਲੋਕਾਂ ਨੂੰ ਵੋਟਾਂ ਪਾਉਣ ਦਾ ਮੌਕਾ ਮਿਲਿਆ, ਪਰ ਤੁਸੀਂ ਸਾਰੇ ਹੀ ਇਸ ਜਿੱਤ ਦੇ ਸਾਰੇ ਭਾਗੀਦਾਰ ਜੋ, ਸਾਂਝੀਦਾਰ ਜੋ, ਕਿਉਂਕਿ ਤੁਸੀਂ ਸਾਰੇ ਨੇ ਜਿੱਥੇ ਕਿੱਥੇ ਬੈਠੇ ਉੱਥੇ ਜਾ ਕੇ ਪ੍ਰਚਾਰ ਵੀ ਕੀਤਾ। ਇੱਥੋਂ ਵੀ ਤੁਸੀਂ ਜੋ ਕੁਛ ਕਰ ਸਕਦੇ ਸੀ, ਜੋ ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾ ਸੀ, ਉਹਨਾਂ ਵੀ ਜੋ ਕੀਤਾ, ਉਹਨਾਂ ਦਾ ਅਸੀਂ ਕਦੀ ਵੀ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹ ਇੱਕ ਕੌਮੀ ਮਸਲਾ ਸਮਝ ਕੇ, ਇੱਕ ਇੱਕ ਪਰਿਵਾਰ ਦਾ ਨਹੀਂ, ਕੌਮ ਦਾ ਮਸਲਾ ਸਮਝ ਕੇ ਸਾਰੇ ਤੁਸੀਂ ਲੜਾਈ ਲੜੀ। ਤੇ ਇਸ ਵਾਸਤੇ ਤੁਸੀਂ ਸਾਰੇ ਇਹ ਇਹ ਇਸ ਵਧਾਈ ਦੇ ਪਾਤਰ ਜੋ ਤੁਸੀਂ ਇਹ ਇਹ ਵਧਾਈ ਤੁਹਾਨੂੰ ਆ, ਇਹ ਸਾਰੇ ਸਾਡੀ ਕੌਮ ਨੂੰ, ਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਡੀ ਕੌਮ ਦੀ ਬੜੀ ਜਿਹੜੀ ਆਪਸੀ ਪਾਟੋ ਘਾਟ ਚੋਂ ਜਾਂ ਇਹ ਜਥੇ ਵੱਖ ਵੱਖ ਧੜੇਬੰਦੀਆਂ ਦੇ ਵਿੱਚ ਖੱਜਲ ਖੁਆਰੀ ਹੋਈ ਆ, ਇਹ ਤੋਂ ਆਪਾਂ ਸਾਰੇ ਜਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਰੇ ਅਰਦਾਸ ਕਰੀਏ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਉਹ ਤੋਂ ਉਹ ਸਾਰੇ ਨੂੰ ਤਰਸ ਕਰਨ ਕਿ ਅਸੀਂ ਜਿਹੜੀ ਕੋਈ ਇੱਕ ਇਹੋ ਜਿਹੀ ਜਥੇਬੰਦੀ ਜਿਹੜੀ ਜਿੱਦਾਂ ਉਸ ਪੁਰਾਣੇ ਟਾਈਮ ਤੋਂ ਜਾਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ ਸੀ, ਜਿਨ੍ਹਾਂ ਆਦਰਸ਼ਾਂ ਨੂੰ ਲੈ ਕੇ ਉਹ ਉਹ ਜਥੇਬੰਦੀ ਹੋਂਦ 'ਚ ਆਈ ਸੀ, ਉਹ ਉਹੋ ਜਿਹੀ ਜਥੇਬੰਦੀ ਨੂੰ ਦੁਬਾਰਾ ਸੁਰਜੀਤ ਕਰਕੇ ਸਾਰੀ ਕੌਮ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕੀਤਾ ਜਾਵੇ ਤੇ ਤਾਂ ਹੀ ਸਾਡਾ ਬਚਾਅ। ਨਹੀਂ ਤੇ ਜਿੱਦਾਂ ਹੁਣ ਘੱਟ ਗਿਣਤੀਆਂ 'ਤੇ ਜੋ ਕੁਛ ਵਾਪਰ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਵਾਪਰਨ ਦੀ ਸੰਭਾਵਨਾ, ਉਹ ਬਹੁਤ ਖਤਰਨਾਕ ਮਨਸੂਬੇ ਉਹਨਾਂ ਦੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਇੱਕ ਹੋਣ ਦੀ ਲੋੜ ਆ। ਇੱਥੇ ਹੁਣ ਤਾਂ ਨਵੀਆਂ ਜਥੇਬੰਦੀਆਂ ਤੇ ਨਵੀਆਂ ਪਾਰਟੀਆਂ ਬਣਾਉਣ ਦਾ ਮੇਰੇ ਖਿਆਲ ਇਹ ਇੰਨਾ ਸਮਾਂ ਨਹੀਂ, ਪਰ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਕਾਲ ਤਖਤ ਦੀ ਛਤਰ ਛਾਇਆ ਹੇਠ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜੋ ਪੁਰਾਣੀ ਸਾਡੀ ਰਵਾਇਤੀ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ, ਬਹੁਤ ਕੁਝ ਸਾਡੀ ਕੌਮ ਦਾ ਨੁਕਸਾਨ ਹੋਇਆ, ਜਿਹੜਾ ਉਹਦੀ ਭਰਪਾਈ ਕਰਨੀ ਤੇ ਬੜੀ ਮੁਸ਼ਕਲ ਦੀ ਗੱਲ ਆ ਤੇ ਬਹੁਤ ਸਮਾਂ ਲੱਗੂਗਾ। ਜੇ ਕੋਈ ਅੱਜ ਤੋਂ ਹੀ ਸਾਰੇ ਜਣੇ ਆਪਣੀ ਜਿਹੜੀ ਹਉਮੈ, ਹੰਕਾਰ, ਜੋ ਚੌਧਰਪੁਣਾ, ਉਹਨੂੰ ਤਿਆਗ ਦੀ ਭਾਵਨਾ ਦਿਖਾਈ।
ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸਜੀਪੀਸੀ।
ਤੇ ਅਹ, ਕਿੰਨੇ ਕੁ, ਅਹ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ। ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਡੇਢ ਵੀ ਨੇੜੇ ਆ,
ਹਾਂ, ਨਹੀਂ, ਆਹੀ ਕਹਿ ਰਹੇ ਆ ਜੀ। ਬ- ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੇ ਗੱਲ ਕਰ ਰਹੇ ਜੀ।
ਹਾਂ, ਉਹਦੇ ਉਹਦੇ ਬਾਰੇ ਹਾਲੇ ਫੈਸਲਾ ਨਹੀਂ। ਹਾਂਜੀ,
ਇਸ ਤੋਂ ਇਲਾਵਾ ਅਹ, ਤੁਹਾਡੇ ਪਤਨੀ ਸਾਹਿਬ ਵੀ ਲੜ ਰਹੇ ਨੇ ਹੁਣ ਚੋਣ?
ਨਹੀਂ, ਹਾਲੇ ਕੋਈ ਫਾਈਨਲ ਨਹੀਂ ਹੈ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ
ਕੋਈ
ਹਾਂਜੀ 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 ਹਾਂ, ਉਸੇ ਬਾਰੇ ਤੇ ਕਿਹਾ ਤਾਂ ਮੈਂ ਤੁਹਾਨੂੰ ਵੀ ਲੜਾਂਗੇ।
ਐਸੀ ਗੱਲ ਸਾਹਮਣੇ ਆ ਰਹੀ
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਲੈ ਕੇ ਤੁਸੀਂ ਗੱਲ ਕੀਤੀ, ਅਹ, ਮਿਲ ਰਹੇ ਆ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਤੁਸੀਂ ਕਿਵੇਂ
ਹਾਂਜੀ, ਉਹਨਾਂ ਨੂੰ ਮਿਲਣਾ ਜੀ ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ ਹੈ।
ਕੀ ਚਰਚਾ ਰਣਨੀਤੀ ਹੈ?
ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਆ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਬੀਜੇਪੀ ਦੀ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਨੇਤਾਵਾਂ ਵੱਲੋਂ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਅਹ, ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਆ ਜਾਓ ਬਾਪੂ ਜੀ।
ਜੀ
ਹਾਂਜੀ, ਇਹ ਬਾਪੂ ਕਿਵੇਂ ਜੀ?
ਫਿਰ ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ ਬਣਾਇਆ।
ਇੱਧਰ ਆ ਜਾਓ ਬਾਪੂ ਜੀ, ਆ ਜਾਓ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਖੜੇ ਕਰਤੇ ਕਾਂਗਰਸ।
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਦੇ ਮੰਗ ਕੀਤੀ ਸੀ ਕਿ ਬਈ
ਭਾਈ ਥੋੜਾ ਥੱਲੇ ਕਰ,
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ
ਮੇਰੇ ਮਾਈਕ ਲੁਕ ਰਹੇ ਥੋੜਾ।
ਸਾਡੇ ਵੀ ਲੱਗਿਆ ਹੋਇਆ।
ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ?
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ ਇੱਕੀ ਸੀਟ ਆਈ ਹੈ।
ਬਰਾਬਰ ਰੱਖੋ ਬਰਾਬਰ।
ਜੀ ਜੀ ਤੇ ਲੱਗਦਾ ਜਿਹੜੇ ਬਾਪੂ ਕਰਾ ਗਿਆ।
ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫੀ ਹੋਈ ਉਹਨਾਂ ਦੇ ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਸ ਜੇ ਉਹ ਸਾਡੇ ਕੌਮ ਨਾਲ ਜੋ ਕੁਛ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟ੍ਰਾਂਸਫਰ ਕੀਤੇ ਗਏ ਤੇ ਉਹਨਾਂ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਇਹ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ। ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹਦੇ ਆ।
ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ ਫਿਰੌਤੀਆਂ ਦੇ ਲੋਕਾਂ ਨੂੰ, ਜਿਹੜੇ ਵਪਾਰੀ ਕਾਰੋਬਾਰੀ ਉਹਨੂੰ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ, ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ, ਜਾਂ ਉਹਨੂੰ ਕੋਈ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੱਈਆ ਕਰਕੇ ਬੈਠੇ, ਮੇਰੇ ਖਿਆਲ ਇਹ ਗਲਤ ਚੀਜ਼ ਹੈ ਤੇ ਉਸ ਤੋਂ ਇਹਨਾਂ ਨੂੰ ਸੋਚਣਾ ਚਾਹੀਦਾ।
ਹੁਣ ਖਾਲਸਾ ਜੀ ਨੇ ਕਿਹਾ ਕਿ
ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਹਾਂਜੀ,
ਜਿਵੇਂ ਨਵੀਂ ਪਾਰਟੀ ਦਾ ਗਠਨ ਕਰਨਾ, ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹਦੇ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਨਵੇਂ ਅਕਾਲੀ ਦਲ ਦੀ ਅਜੇ ਸਮਾਂ ਆਉਣ ਤੇ ਜੇ ਲੋੜ ਸੰਗਤਾਂ ਲੋੜ ਸਮਝਣਗੀਆਂ ਨਵਾਂ ਅਕਾਲੀ ਦਲ ਕੋਈ ਸਿਰਜਣ ਦੀ, ਤੇ ਤਾਂ ਹੀ ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਸਿੱਖਾਂ ਦੀ ਇੱਕ ਪਾਰਟੀ ਜਾਂ ਇੱਕ ਪੰਜਾਬ ਦੀ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਆਪਣੇ ਪੰਜਾਬ ਨੂੰ
ਮੈਨੂੰ ਪੁੱਛ ਲਿਓ।
ਪਰ ਲੱਗਦਾ ਜੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸ ਰਿਹਾ।
ਬਚਾ ਸਕਾਂਗੇ, ਪੰਜਾਬ ਦੀ ਹੋਂਦ ਨੂੰ ਬਚਾ ਸਕਾਂਗੇ। ਇਹ ਖੇਤਰੀ ਪਾਰਟੀ ਦੱਸ ਰਹੀ ਹੈ, ਪਰ ਖੇਤਰੀ ਪਾਰਟੀ ਦੀਆਂ ਜਿਹੜੀ ਜ਼ਿੰਮੇਵਾਰੀਆਂ ਸੀ ਉਹ ਨਹੀਂ ਨਿਭਾਈਆਂ। ਉਹਨਾਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਜੋ ਕੌਮ ਦਾ ਨੁਕਸਾਨ ਕੀਤਾ, ਉਹ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਉਤਰ ਗਏ। ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਜਿਹੜੇ ਕੋਈ ਬੰਦੇ ਇਹ ਜੇ ਪੰਜਾਬ 'ਚ ਰਹਿਣਾ ਤੇ ਪੰਜਾਬ ਦੀ ਗੱਲ ਕਰਨੀ ਪਊਗੀ, ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਹੱਕਾਂ ਹਕੂਕਾਂ ਦੀ ਸਾਰਿਆਂ ਨੂੰ ਡਟ ਕੇ ਪਹਿਰਾ ਦੇਣਾ।
ਐਸਜੀਪੀਸੀ ਚੋਣਾਂ ਲੜਨ ਦੇ ਵਿੱਚ ਆ ਰਿਹਾ ਜ਼ਿਕਰ ਕਿ ਅਹ, ਜਲਦੀ ਐਲਾਨ ਕਰ ਸਕਦੇ ਨੇ।
ਨਹੀਂ, ਇਹ ਸਾਨੂੰ ਗੁਰੂ ਮਹਾਰਾਜ ਨੇ ਮੀਰੀ ਪੀਰੀ ਦਾ ਸਥਾਨ ਦਿੱਤਾ। ਇਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਜਿਹੜਾ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਜੇ ਅਸੀਂ ਆਪਣੀ ਕੌਮ ਨੂੰ, ਆਪਣੇ ਧਾਰਮਿਕ ਸਥਾਨਾਂ ਨੂੰ ਇਹ ਸਹੀ ਦਿਸ਼ਾ 'ਚ ਲੈ ਗਏ, ਸਹੀ ਉਹਨਾਂ ਦਾ ਪ੍ਰਬੰਧ ਸਹੀ ਹੱਥਾਂ 'ਚ ਆ ਗਿਆ, ਤੇ ਅਸੀਂ ਬਹੁਤ ਕੁਛ, ਇੱਕ ਪੈਰਲਲ ਸਰਕਾਰ ਹੈ ਸਾਡੀ, ਮਿੰਨੀ ਪਾਰਲੀਮੈਂਟ ਹੈ ਸਿੱਖਾਂ ਦੀ, ਤੇ ਉਹਦੇ 'ਚ ਅਸੀਂ ਬਹੁਤ ਕੁਛ ਸਹੀ ਐਜੂਕੇਸ਼ਨ ਦੇ, ਹੈਲਥ ਦੇ, ਹੋਰ ਜਿਹੜੇ ਮਸਲੇ ਆ, ਸੋ ਸਿੱਖਾਂ ਦਾ ਜਿਹੜਾ ਹੋਰ ਜਿਹੜੇ ਬੇਇਨਸਾਫੀਆਂ ਹੋਈਆਂ, ਜੇ ਚੰਗੇ ਲੀਡਰ ਹੋਣਗੇ ਤੇ ਮੇਰਾ ਖਿਆਲ ਹੈ ਕਿ ਸਾਨੂੰ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਧਰਨੇ ਲਾ ਕੇ ਬਹਿਣ ਦੀ ਲੋੜ ਨਹੀਂ, ਸਾਡੀਆਂ ਸੰਸਥਾਵਾਂ ਹੀ ਇਹ ਕੰਮ ਕਰ।
ਹਾਂ, ਛਕ ਲਓ ਲੰਗਰ, ਛਕੋ ਲੰਗਰ, ਛਕੋ ਲੰਗਰ, ਛਕੋ ਲੰਗਰ।
ਹਿੱਸਾ ਰਹੇ ਹੋ, ਤਾਂ ਤੁਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਕਿਹੜੇ ਕਿਹੜੇ ਵਿਸ਼ਿਆਂ ਤੇ ਵਿਚਾਰਾਂ?
ਕਈ ਕਈ ਆਗੂ ਵੀ ਸ਼ਾਮਲ ਰਹੇ ਨੇ।
ਅੱਜ ਜੋ ਗੁਰਦੁਆਰਾ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਤੇ ਇਹ ਜੋ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਇਹ ਇਕੱਠ ਸੀ, ਇੱਛਾ ਸੀ ਕਿ ਜਿਹੜੇ ਸਾਡੇ ਪੰਥ ਨੇ ਜਿਨ੍ਹਾਂ ਨੂੰ ਨਵਾਜਿਆ, ਜਿੱਥੇ ਕਿ ਪੰਥਕਤਾ ਕਾਇਮ ਪੰਜਾਬ 'ਚ ਨਜ਼ਰ ਆਉਂਦੀ ਹੈ, ਜਿਹਦੇ ਨਾਲ ਪੰਥ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਜੋ ਹੋਇਆ ਦੋ ਚੋਣਾਂ ਜਿੱਤ ਕੇ, ਉਹਦੀ ਖੁਸ਼ੀ ਵਾਸਤੇ ਸ਼ੁਕਰਾਨਾ ਜੋ ਗੁਰੂ ਮਹਾਰਾਜ ਦਾ, ਤੇ ਇਹਨਾਂ ਜਿੱਤੇ ਜਿਹੜੇ ਸ਼ਹੀਦ ਹਨ ਉਹਨਾਂ ਦਾ ਪਰਿਵਾਰਾਂ ਦਾ ਸਨਮਾਨ ਕਰਨਾ, ਇਹ ਮਕਸਦ ਸੀ। ਪਰ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਗੀ ਨਹੀਂ, ਬਾਗੀ ਨਹੀਂ, ਬਾਗੀ ਨਹੀਂ, ਬਲਕਿ ਸਾਡੀ ਨਾਰਾਜ਼ਗੀ ਹੈ ਉਹਨਾਂ ਨੇ ਇਸ ਗੱਲ ਦੀ। ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਦੀ ਮਹਾਨ ਸ਼ਹੀਦਾਂ ਦੀ ਪਾਰਟੀ ਹੈ, ਇੱਕ ਛੋਟੀ ਮੋਟੀ ਨਹੀਂ, ਇਹ ਕੇਵਲ ਪੋਲੀਟੀਕਲ ਪਾਰਟੀ ਨਹੀਂ। ਮੈਂ ਬੇਨਤੀ ਕਰਾਂ, it is an movement of the Sikhs.
ਔਰ ਇਹ ਕਹਿ ਲਈਏ ਵੀ ਉਹਦੇ ਲਈ ਹਮੇਸ਼ਾ ਅਕਾਲੀ ਦਲ ਜੂਝਦਾ ਰਿਹਾ। ਅਕਾਲੀ ਦਲ ਹੱਕ ਸੱਚ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਜੋ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ, ਉਸ ਸਿਧਾਂਤ ਤੇ ਚੱਲਦਾ ਹੈ। ਪਰ ਜਦੋਂ ਸਿਧਾਂਤ ਤੋਂ ਆਹਿਸਤਾ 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 ਡਿਲੂਟ ਕਰਦੇ ਕਰਦੇ ਨਾ ਸਿਧਾਂਤਾਂ ਨੂੰ ਛੱਡ ਹੀ ਦਿੱਤਾ ਹੈ, ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਵਿੱਚ ਚੜ੍ਹ ਗਏ। ਆਹ ਇਹ ਫਤਵਾ ਦੇ ਕੇ ਦਿਓ ਖਡੂਰ ਸਾਹਿਬ ਦਾ ਤੇ ਫਰੀਦਕੋਟ ਤੋਂ, ਇਹ ਸਾਬਤ ਕਰਦਾ ਕਿ ਨਹੀਂ, ਪੰਥ ਅਜੇ ਕਾਇਮ ਹੈ, ਪਰ ਸਾਡੇ ਲੀਡਰ ਜਿਹੜੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾਰਾਜ਼ਗੀ ਦੀ, ਅਸੀਂ ਵੀ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ ਨਾ ਕਿਸੇ ਮੌਕੇ ਪੁਰਖੇ ਨੇ ਸਦੀ ਪਹਿਲਾਂ, ਉਹਦਾ ਕਾਰਨ ਸੀ ਕਿ ਜਿੱਥੇ ਗੁਰਧਾਮਾਂ ਦੇ ਉੱਤੇ ਮਨਮਤੀਆਂ ਹੋਣ ਲੱਗੀਆਂ ਸੀ, ਬੇਸਿਧਾਂਤਿਕ ਗੱਲਾਂ ਹੋਣ ਲੱਗ ਗਈਆਂ ਸੀ, ਮਨਮਾਨੀਆਂ ਕਰਨ ਲੱਗ ਗਈਆਂ ਸੀ, ਇਹ ਕਹਿੰਦੇ ਨਿੱਜੀ ਮਫਾਦਾਂ ਵਾਸਤੇ ਵਰਤਣ ਲੱਗ ਗਏ ਸਨ, ਉਹਦੇ ਖਿਲਾਫ ਸੁਧਾਰ ਲਹਿਰ ਸ਼ੁਰੂ ਕੀਤੀ। ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੈ, ਇਹਦੇ ਵਿੱਚ ਕਮੀਆਂ ਨੇ। ਜਿਹੜੇ ਉਹ ਲੀਡਰ ਜਿਹੜੇ ਵੇਲਾ ਵਿਹਾ ਚੁੱਕੇ ਨੇ, ਉਹ ਲੀਡਰ ਜਿਹੜੇ ਅੱਜ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਨੇ ਜਿਨ੍ਹਾਂ ਨੂੰ ਅਗਵਾਈ ਕਬੂਲ ਨਹੀਂ ਕੀਤੀ, ਇਹ ਸਾਰੀਆਂ ਚੋਣਾਂ ਲਗਾਤਾਰ ਅਸੀਂ ਪਿੱਛੇ ਆਏ ਹਾਂ। ਇਸ ਲਈ ਫੈਸਲਾ ਕਰ ਲਿਆ ਕਿ ਆਪਾਂ ਇਸ ਸੁਧਾਰ ਲੈ ਕੇ ਆਈਏ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਅਸੀਂ ਪ੍ਰੋਗਰਾਮ ਰੱਖੇ ਨੇ। ਔਰ ਜਿਵੇਂ ਸਤਿਕਾਰਯੋਗ ਸਾਰੇ ਸਾਡੇ ਭਾਈ ਭਾਈ ਤਰਸੇਮ ਸਿੰਘ ਜੀ ਜਾਂ ਭਾਈ ਸਰਬਜੀਤ ਸਿੰਘ, ਉਹਨਾਂ ਨੇ ਆਪਣੇ ਜ਼ਿਕਰ ਕੀਤਾ, ਸਾਰੇ ਹਮ ਖਿਆਲੀ ਜਿਹੜੇ ਪੰਥਕ ਧਿਰਾਂ ਨੇ ਕਿ ਅਸੀਂ ਉਹ ਮੂਲ ਜਿਹੜਾ ਸਾਡਾ ਜਿਸ ਵਾਸਤੇ ਇਹ ਸਾਡੀਆਂ ਜਿਹੜੀਆਂ ਜਥੇਬੰਦਕ ਢਾਂਚੇ ਤਿਆਰ ਹੋਏ ਸੀ ਸਦੀਆਂ ਪਹਿਲਾਂ, ਉਹਨਾਂ ਤੋਂ ਅਸੀਂ ਲਾਂਭੇ ਹੋ ਗਏ, ਅਸੀਂ ਮੁੜ ਕੇ ਲੀਹ ਤੇ ਕਿਵੇਂ ਲੈ ਕੇ ਆਉਣੇ ਨੇ? ਉਹ ਸਿਰ ਜੋੜ ਕੇ ਅਗਲੀ ਗੱਲ ਕਰਾਂਗੇ। ਬੜੇ ਸਿਆਣੇ ਬੁੱਧੀਜੀਵੀ ਸਾਡੇ ਨਾਲ ਨੇ, ਉਹਨਾਂ ਦੀਆਂ ਸਲਾਹਾਂ ਲੈ ਜਾਣੀਆਂ ਨੇ। ਔਰ ਜਿਹੜੀ ਸਾਡੀ ਨੌਜਵਾਨੀ ਹੈ ਉਹ ਅੱਜ ਆਵਾਜਾ ਆਵਾਜਾਈ ਇਸ ਕਰਕੇ ਹੋਈ ਪਈ ਆਵਾਜਾਰ ਕਿ ਅਸੀਂ ਹੁਣ ਕਿੱਧਰ ਜਾਈਏ, ਕਿਹਦੇ ਮਗਰ ਲੱਗੀਏ, ਉਹਨਾਂ ਨੂੰ ਇੱਕ ਪਲੇਟਫਾਰਮ ਕਰ ਤਿਆਰ ਕਰਨਾ।
ਜਥੇਦਾਰ ਸਾਹਿਬ, ਇੱਕ ਸਵਾਲ ਇਹ ਵੀ ਹੈ, ਕਿਤੇ ਨਾ ਕਿਤੇ ਤੁਹਾਡੇ ਹੀ ਸਾਥੀਆਂ ਵੱਲੋਂ ਕੁਝ ਸਵਾਲ ਚੱਕੇ ਗਏ ਸੀ। ਉਹ ਕਹਿੰਦੇ ਪਹਿਲਾਂ ਮਲਾਈਆਂ ਖਾਧੀਆਂ ਤੇ ਹੁਣ ਇਕੱਲੇ ਸੁਖਬੀਰ ਬਾਦਲ ਨੂੰ ਜਿਹੜਾ ਜਾਂ ਉਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਣਾ, ਆਪ ਵੀ ਇਸ ਮਾਮਲੇ 'ਚ ਦੋਸ਼ੀ ਹੈਗੇ ਨੇ ਜਿਹੜੇ ਬਾਗੀ ਧੜਾ।
ਦੇਖੋ ਜੀ, ਜਿਹਨੂੰ ਤੁਸੀਂ ਬਾਕੀ ਜਾਂ ਨਾਰਾਜ਼ ਪਰ ਕੋਈ ਨਾ ਦੇ ਦਿਓ। ਇਸ ਕਰਕੇ ਉਹਨਾਂ ਨਾਲ ਗੱਲ ਕੀਤੀ, ਜਦੋਂ ਨਾ ਸੁਣੀ ਉਹਨਾਂ ਨੇ, ਅਸੀਂ ਬੈਠ ਕੇ ਅੰਦਰ ਗੱਲ ਕੀਤੀ। ਜਦੋਂ ਕਹੇ ਵੀ ਮੈਂ ਪ੍ਰਧਾਨਗੀ ਨਹੀਂ ਛੱਡਣੀ, ਉਹਦੀ ਪ੍ਰਧਾਨਗੀ ਦਾ ਸਵਾਲ ਇਹ ਆ ਵੀ ਆਪਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਕਬੂਲ ਕਰਨਾ ਬੰਦ ਕਰ ਦਿੱਤਾ, ਇਸ ਲਈ ਅਸੀਂ ਬਾਹਰ। ਫਿਰ ਅਸੀਂ ਜੋ ਪਿੱਛੇ ਕਮੀਆਂ ਗਲਤੀਆਂ ਜਿਹਨੂੰ ਅਸੀਂ ਕਹਿੰਦੇ ਰਹੇ ਵਾਰ-ਵਾਰ, ਬਰਗਾੜੀ ਸਾਹਿਬ ਬਰਗਾੜੀ ਦੇ ਕਾਂਡ ਤੋਂ ਲੱਗ ਕੇ ਅੱਜ ਤੱਕ ਉਹਨਾਂ ਨੇ ਸਿਰ ਫੇਰੀ ਆ ਵੀ ਨਹੀਂ ਦੇਖਾਂਗੇ, ਕਰਾਂਗੇ, ਬਾਹਰੋਂ ਬਾਹਰ ਕਰੇ, ਅਸੀਂ ਮਰਿਆਦਾ 'ਚ ਨਹੀਂ ਰਹਿ ਕੇ ਕੀਤੀ। ਉਹ ਸਾਰੀਆਂ ਅਸੀਂ ਅਕਾਲ ਤਖਤ ਸਾਹਿਬ ਨੂੰ ਅਸੀਂ ਦਿੱਤੀਆਂ, ਬੇਨਤੀ ਕੀਤੀ ਵੀ ਆਏ ਸਾਤੋਂ ਅੱਗੇਵਾਂ ਹੋਈਆਂ ਨੇ, ਸਾਡੀ ਚੁੱਪ ਜਿਹੜੀ ਹੈ, ਸਾਡੀ ਖਾਮੋਸ਼ੀ ਉਹਦੀ ਹਾਮੀ ਬਣ ਗਈ, ਇਸ ਕਰਕੇ ਅਸੀਂ ਵੀ ਗੁਨਾਹਗਾਰ ਹਾਂ।
ਸੁਖਬੀਰ ਨੇ ਸੁਖਬੀਰ ਨੇ ਆਪਣਾ ਜਵਾਬ ਦੇ ਦਿੱਤਾ ਦੋ ਹਫ਼ਤੇ ਬਾਅਦ।
ਤੇ ਉਹਨਾਂ ਨੂੰ ਉਹਨਾਂ ਨੇ ਜਵਾਬ ਦਿੱਤਾ ਜੀ, ਹੁਣ ਕੀ ਦਿੱਤਾ ਹੈ ਤਾਂ ਹੁਣ ਸਿੰਘ ਸਾਹਿਬ ਜਾਣਦੇ ਨੇ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ। ਉਹ ਅੱਗੇ ਜਿਹੋ ਜਿਹਾ ਫੈਸਲਾ ਪੰਜ ਸਿੰਘ ਸਾਹਿਬ ਕਰਨ, ਸਾਨੂੰ ਪਰਵਾਹ ਨਹੀਂ।
ਠੀਕ ਹੈ ਜੀ।
Thank you.